ਹੋਰ ਗੱਲ ਦੱਸਦਾ ਤੁਹਾਨੂੰ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨਵੇਂ ਨੇ। ਚਲੋ ਖੁਸ਼ੀ ਆ ਸਾਨੂੰ ਕਿ ਇੱਕ ਆਮ ਫੈਮਿਲੀ ਚੋਂ ਉੱਠ ਕੇ ਉਹ ਚੇਅਰਮੈਨ ਬਣੇ ਨੇ। ਪਰ ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ, ਜਿਹੜਾ ਇੰਪਰੂਵਮੈਂਟ ਟਰਸਟ ਦੇ ਪੈਸੇ ਜਿਹੜੇ ਪਿੰਡਾਂ ਚ ਲਾ ਰਹੇ ਨੇ, ਉਹ ਬੜੇ ਗਲਤ ਤਰੀਕੇ ਨਾਲ ਲਾ ਰਹੇ। ਕਿਉਂਕਿ ਇੱਕ ਮੈਨੂੰ ਗੱਲ ਦੱਸੋ ਵੀ ਜਦੋਂ ਤੁਸੀਂ ਕਿਸੇ ਕਲੋਨੀ 'ਚ ਪਲਾਟ ਖਰੀਦਦੇ ਹੋ, ਯੂਜ਼ਰ ਚਾਰਜ ਦਿੰਦੇ ਹੋ, ਤੇ ਤੁਸੀਂ ਉਹਦੀਆਂ ਫੈਸਿਲਿਟੀਆਂ ਵੀ, ਅਜੇ ਤੇ ਕਈ ਉੱਥੇ ਇੰਪਰੂਵਮੈਂਟ ਟਰਸਟ ਦੇ ਵਿੱਚ ਕੰਮ ਅਧੂਰੇ ਨੇ। ਸੋ ਉਹ ਜਿਹੜਾ ਵਾ ਇੱਕ ਹਯਾਤ ਨਗਰ ਤੇ ਜਿਹੜਾ ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੱਸਾਂਗੇ। ਉੱਥੇ ਕਈ, ਐਕਚੁਅਲੀ ਮੈਨੂੰ ਇਹ ਦੱਸਣ, ਇੱਥੋਂ ਵਾਲਾ ਲੀਡਰ ਦੱਸੇ ਤੇ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਦੱਸੇ ਵੀ ਉਹਨਾਂ ਦੀ ਕੀ ਉਪਲਬਧੀ ਆ। ਬੱਸ ਸਟੈਂਡ ਬਾਹਰ ਖੜਿਆ, ਪ੍ਰਾਪਰਟੀਆਂ ਕਾਸਟਲੀ ਹੋਈਆਂ, ਉਹ ਪੈਸੇ ਜਦੋਂ ਵੇਚ ਲੈਂਦੇ ਨੇ, ਐਸਸੀਓ ਵੇਚ ਲੈਂਦੇ, ਕੋਈ ਪਲਾਟ ਵੇਚ ਲੈਂਦੇ ਨੇ, ਉਹ ਪੈਸੇ ਇਕੱਠੇ ਹੋ ਜਾਂਦੇ ਆ। ਫਿਰ ਉਹਨਾਂ ਨੂੰ ਇਹ ਲੱਗਦਾ ਕਿ ਹੁਣ ਪੈਸੇ ਖਰਚੀਏ ਕਿੱਦਾਂ, ਉਡਾਈਏ ਕਿੱਦਾਂ, ਜੇ ਕੁਛ ਖਰਚਾਂਗੇ ਤਾਂ ਸਾਨੂੰ ਕੁਛ ਮਿਲੇਗਾ। ਫਿਰ ਇਹ ਪਲਾਨ ਬਣਾਉਂਦੇ ਨੇ। ਪਹਿਲਾਂ ਮੈਨੂੰ ਲੱਗਦਾ ਕਿ ਹੋਰ ਸ਼ਹਿਰਾਂ ਨੂੰ ਵੀ ਇਹਨਾਂ ਨੇ ਵੰਡੇ ਪੈਸੇ, ਉਹ ਗੁਰਦਾਸਪੁਰ ਦੇ ਪੈਸੇ ਆ। ਪਹਿਲਾਂ ਇਹ ਦੇਖਿਆ ਜਾਏ ਵੀ ਉਹ ਪੈਸੇ ਕਿਸ ਤਰ੍ਹਾਂ ਉੱਥੇ ਇਕੱਠੇ ਕਿੱਦਾਂ ਕੀਤੇ ਆ। ਬੱਸ ਸਟੈਂਡ ਜਾਣ ਦੇ ਪਹਿਲਾਂ ਕਿਉਂ ਨਹੀਂ ਪਲਾਟ ਵਿਕ ਗਏ ਉੱਥੇ ਲੋਕਾਂ ਦੇ? ਬੱਸ ਸਟੈਂਡ ਬਾਹਰ ਖੜਿਆ, ਉੱਥੇ ਪ੍ਰਾਪਰਟੀਆਂ ਦੇ ਰੇਟ ਵਧੇ। ਹੁਣ ਇਹਨਾਂ ਦੀ ਉਪਲਬਧੀ ਦੱਸਣ ਵੀ ਇਹਨਾਂ ਨੇ ਨਵਾਂ ਕੀ ਕੀਤਾ। ਜੋ ਅਸੀਂ ਬਣਾਇਆ ਉਹਦੀ ਇਹ ਕਮਾਈ ਖਾ ਰਹੇ ਨੇ, ਉਹ ਇਹ ਵੇਚ ਰਹੇ ਨੇ ਤੇ ਪੈਸੇ ਉਡਾ ਰਹੇ ਨੇ, ਉਹ ਵੀ ਗਲਤ ਤਰੀਕੇ ਨਾਲ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੱਸਾਂਗੇ, ਇੰਪਰੂਵਮੈਂਟ ਟਰਸਟ ਦੀਆਂ ਜਿਹੜੀਆਂ ਕਈ ਕੁਝ ਦੱਸਾਂਗਾ ਤੁਹਾਨੂੰ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਨੇ, ਪਿੱਛੇ ਜੇ ਖਬਰਾਂ ਤੁਹਾਡੀਆਂ ਚੱਲ ਰਹੀਆਂ ਸੀ ਵੀ ਕਿਸ ਘਟੀਆ ਕਿਸਮ ਦਾ ਜਿਹੜਾ ਉੱਥੇ ਕੰਮ ਕੀਤਾ ਗਿਆ ਸੜਕਾਂ ਦਾ, ਹੋਰ ਉੱਥੇ ਆਉਣ ਵਾਲੇ ਸਮੇਂ ਵਿੱਚ ਦੱਸਾਂਗੇ ਤੁਹਾਨੂੰ ਬੜਾ ਕੁਛ ਆ ਮੇਰਾ ਇੰਪਰੂਵਮੈਂਟ ਟਰਸਟ ਕੋਲ, ਮੇਰੇ ਕੋਲ। ਆਉਣ ਵਾਲੇ ਸਮੇਂ ਦੇ ਜੇ ਇਨਕੁਆਇਰੀ ਵੀ ਕਰਾਂਗੇ।
ਇੱਕ ਉਹਨਾਂ ਦਾ ਕਹਿਣਾ ਕਿ ਜਿਹੜਾ ਸੀਵੇਜ ਟਰੀਟਮੈਂਟ ਪਲਾਂਟ ਆ, ਉਹ ਪੰਜਾਬ ਸਰਕਾਰ ਦੀ ਦੇਣ ਆ, ਮੈਂ ਐਫਰਟ ਕੀਤਾ ਤੇ ਫੇਰ ਆਇਆ ਵਾ।
ਕਿੱਥੋਂ ਕੀਤਾ ਮੈਨੂੰ ਦੱਸਣ। ਇਹ ਪ੍ਰੋਜੈਕਟ ਪੁਰਾਣਾ
ਪਹਿਲੀ ਵਾਰੀ ਐਮਐਲਏ ਸਾਹਿਬ ਬਣੇ ਸੀ, ਉਹਨਾਂ ਦੀ ਇਹ ਦੇਣ ਹੈ।
ਪੁਰਾਣਾ ਐਫਰਟਸ, ਜਿਹੜਾ ਓਨਰ ਹੈ ਉੱਥੋਂ ਤੇ ਇੰਨੇ ਦੀ ਜਗ੍ਹਾ ਵੀ ਨਹੀਂ ਹੈ। ਮੈਂ ਤਾਂ ਤੁਹਾਨੂੰ ਕਹਿ ਰਿਹਾ ਓਪਨਲੀ ਮੇਰੇ ਨਾਲ ਬੈਠ ਜਾਣ, ਮੈਂ ਜਦੋਂ ਮਰਜ਼ੀ ਮੈਨੂੰ ਬੁਲਾ ਲਿਓ, ਇਹਨਾਂ ਨੂੰ ਵੀ ਬੁਲਾ ਲਿਓ, ਆਪਾਂ ਬੈਠ ਕੇ ਗੱਲ ਕਰ ਲਈਏ। ਕਾਗਜ਼ਾਂ ਨੇ ਬੋਲਣਾ, ਕਾਗਜ਼ ਮੇਰੇ ਕੋਲ ਹੈ, ਇਹਨਾਂ ਕੋਲ ਕੀ ਹੈ? ਇਹ ਵੀ ਕੋਈ ਅਹੁਦਾ ਵਾ ਹਲਕਾ ਇੰਚਾਰਜ? ਇਹਦਾ ਕਿੱਥੇ ਆਫਿਸ, ਕਿੱਥੇ ਹਲਕਾ ਇੰਚਾਰਜ ਦਾ? ਆਮ ਆਦਮੀ ਹਲਕਾ ਇੰਚਾਰਜ, ਇਹ ਕੋਈ ਡੈਜ਼ਿਗਨੇਸ਼ਨ ਆ? ਇਹ ਕਿਹੜਾ ਆਫਿਸ ਆ, ਮੈਨੂੰ ਵੀ ਪਤਾ ਲੱਗੇ। ਸਰਕਾਰੀ, ਇਹ ਕੋਈ ਸਰਕਾਰੀ ਅਹੁਦਾ ਵਾ? ਸੋ ਇੱਕ ਮੈਂ ਹੋਰ ਤੁਹਾਡੇ ਮਾਧਿਅਮ ਨਾਲ ਜਿਹੜੀ ਅਹਿਮ ਗੱਲ ਕਰਨ ਜਾ ਰਿਹਾ, ਉਹ ਇਹ ਗੱਲ ਹੈ ਕਿ ਇੱਥੋਂ ਦਾ ਜਿਹੜਾ ਲੀਡਰ ਆ, ਸਾਬਕਾ ਚੇਅਰਮੈਨ ਨੇ ਜਿਹੜੇ ਹੈਲਥ ਕਾਰਪੋਰੇਸ਼ਨ ਦੇ, ਇਹ ਬੜੀਆਂ ਦੁਹਾਈਆਂ ਦਿੰਦੇ ਸੀ ਕਿ ਮੈਂ ਪੁਰਾਣਾ ਹਸਪੀਟਲ ਸ਼ੁਰੂ ਕਰਾਤਾ, ਬੋਰਡ ਵੀ ਲਵਾਏ ਕਈ, ਉਦੋਂ ਇਹ ਚੇਅਰਮੈਨ ਸੀ, ਕਈ ਮੈਡੀਕਲ ਸਟੋਰ ਵਾਲਿਆਂ ਨੂੰ ਪ੍ਰੈਸ਼ਰ ਪਾ ਕੇ ਉਹਨਾਂ ਦੀਆਂ ਫੋਟੋਆਂ ਵੱਡੀਆਂ ਕਰਕੇ ਲਗਾਈਆਂ ਗਈਆਂ। ਬਹਿਲ ਸਾਹਿਬ ਦਾ ਧੰਨਵਾਦ, ਪੁਰਾਣਾ ਹਸਪੀਟਲ ਚਲਾ ਦਿੱਤਾ ਗਿਆ। ਅੱਜ ਉਹ ਹਸਪੀਟਲ ਵੇਚਣ ਜਾ ਰਹੇ ਨੇ, ਰੈਸਟ ਹਾਊਸ ਵਾਲੀ ਜਗ੍ਹਾ ਵੇਚਣ ਜਾ ਰਹੇ ਨੇ।
ਯਾਰ, ਇਹ ਅੰਗਰੇਜ਼ਾਂ ਦੇ ਵੇਲੇ ਦੀ ਇਹ ਪ੍ਰਾਪਰਟੀਆਂ ਵਾ। ਜੇ ਕੋਈ ਬਾਹਰੋਂ ਕੋਈ ਲੀਡਰ ਆ ਜੇ, ਕੋਈ ਅਫਸਰ ਆ ਜੇ, ਕੋਈ ਕਿਸੇ ਨੇ ਰਹਿਣਾ ਹੋਏ ਇੱਥੇ ਤੇ ਕਿੱਥੇ ਜਾਊ? ਆਪਾਂ ਉਹਨੂੰ ਵੀ ਵੇਚਣ ਜਾ ਰਹੇ ਹਾਂ। ਚਿੱਠੀ ਹੈ, ਇਹ ਹੈਲਥ ਦੀ ਦਵਾਈ ਦਿੰਦਾ ਹੈ, ਚੇਅਰਮੈਨ ਰਹੇ ਨੇ। ਅੱਜ ਮੇਰੇ ਨਾਲ ਚਲੋ ਹਸਪੀਟਲ ਕੀ ਕੀਤਾ? ਕੂੜੇ ਦਾ ਮਾੜਾ ਹਾਲਾਤ ਆ। ਕਈ ਵਾਰੀ ਤੁਸੀਂ ਵੀਡੀਓ ਤੁਹਾਡੀਆਂ ਚੱਲੀਆਂ ਚੈਨਲਾਂ ਤੇ, ਉੱਥੇ ਸਫਾਈ ਦੀ ਵਿਵਸਥਾ ਨਹੀਂ, ਕੁਛ ਨਹੀਂ। ਕਿੰਨਾ ਚਿਰ ਚੇਅਰਮੈਨ ਰਿਹਾ ਹੈ ਇਹ? ਉਸ ਤੋਂ ਬਾਅਦ ਹਸਪੀਟਲ ਦੀ ਗੱਲ ਕਰੀਏ, ਹਸਪੀਟਲ ਜਦੋਂ ਗਵਰਨਮੈਂਟ ਚੇਂਜ ਹੋਈ, ਫਸਟ ਟੈਨਿਓਰ ਚ ਐਮਐਲਏ ਬਣੇ, ਇਹੋ ਹੀ ਪ੍ਰਾਪਰਟੀ ਜਿਹੜੀ ਆ ਇਹ ਪੁੱਡਾ ਨੂੰ ਜਿਹੜੀ ਆ ਇਹ ਟ੍ਰਾਂਸਫਰ ਕਰ ਦਿੱਤੀ ਗਈ ਸੀ। ਜਦੋਂ ਟ੍ਰਾਂਸਫਰ ਕਰ ਦਿੱਤੀ ਗਈ ਤੇ ਇੱਥੇ ਮੈਡਮ ਮੇਰਾ ਖਿਆਲ ਦੀਪਤੀ ਉੱਪਲ ਸੀ, ਦੀਪਤੀ ਉੱਪਲ ਸੀ ਮੈਡਮ ਉਦੋਂ ਸੀਏ ਪੁੱਡਾ। ਉਦੋਂ ਜਦੋਂ ਆਏ ਤੇ ਸਾਨੂੰ ਪਤਾ ਲੱਗਾ ਕਿ ਸਰਕਾਰੀ ਹਸਪੀਟਲ ਆਏ ਆ, ਇਹ ਪੁੱਡਾ ਨੂੰ ਜਿਹੜੀ ਆ ਇਹ ਜ਼ਮੀਨ ਟ੍ਰਾਂਸਫਰ ਕਰ ਦਿੱਤੀ ਆ। ਉਦੋਂ ਮੈਂ ਤੇ ਐਮਐਲਏ ਸਾਹਿਬ ਆਏ, ਐਮਐਲਏ ਸਾਹਿਬ ਨੇ ਫਿਰ ਉੱਪਰ ਗੱਲ ਕੀਤੀ ਕਿ ਮੈਂ ਸਰਕਾਰੀ ਹਸਪੀਟਲ ਦੀ ਜ਼ਮੀਨ ਜਿਹੜੀ ਆ ਮੈਂ ਪੁੱਡਾ ਨੂੰ ਨਹੀਂ ਵੇਚਣ ਦੇਣੀ। ਫਿਰ ਐਫਰਟਸ ਕੀਤੇ, ਉਹ ਜ਼ਮੀਨ ਜਿਹੜੀ ਉਹ ਟ੍ਰਾਂਸਫਰ ਵਾਪਸ ਕਰਾਈ, ਦੁਬਾਰਾ ਟ੍ਰਾਂਸਫਰ ਹੋਈ ਹੈ ਜ਼ਮੀਨ ਉਹ ਹਸਪੀਟਲ ਨੂੰ। ਜਦੋਂ ਮਰਜ਼ੀ ਚੈੱਕ ਕਰਕੇ ਦੇਖ ਲਓ। ਅੱਜ ਉੱਥੇ ਹਸਪੀਟਲ ਜਿਹੜਾ ਉਹ ਪਹਿਲਾਂ ਬਣਿਆ, ਉਹ ਪਹਿਲਾਂ ਤੇ ਉਹ ਚਾਹੀਦਾ ਨਹੀਂ ਸੀ ਬਾਹਰ, ਜੇ ਚਲਾ ਗਿਆ ਤੇ ਜਦੋਂ ਅੱਜ ਲਾਅ ਐਂਡ ਆਰਡਰ ਦੀ ਗੱਲ ਦੇਖ ਲਓ, ਅੱਜ ਕੋਈ ਬਿਮਾਰ ਹੋ ਜਾਊਗਾ, ਉਹ ਕਿੱਥੇ ਜਾਊਗਾ ਬਾਈਪਾਸ ਤੋਂ ਬਾਹਰ? ਅੱਜ ਕੱਲ ਤੇ ਚੰਗੇ ਭਲੇ ਲੋਕ ਨਹੀਂ ਸੁਰੱਖਿਅਤ। ਸੋ ਇਹ ਹਸਪੀਟਲ 100 ਬੈੱਡਡ ਕਰਨ, ਇੱਥੇ ਕੋਈ ਹੋਰ ਫੈਸਿਲਿਟੀਆਂ ਦੇਣ, ਕਮ ਸੋ ਕਮ ਓਪੀਡੀ ਰਹੇ, ਤਾਂ ਜੋ ਜਿਹੜੇ ਸ਼ਹਿਰ ਵਾਸੀ ਆ ਉਹਨਾਂ ਦੀ ਪੁਰਾਣੀ ਮੰਗ ਆ। ਆਪਾਂ ਇੰਨੇ ਲੋਕਾਂ ਕੋਲ ਜ਼ਬਰਦਸਤੀ, ਕਈ ਲੋਕ ਜਿਹੜੇ ਫੋਟੋ ਦੇਣੀ ਸੀ ਉਹ ਡਰਦੇ ਵਿਚਾਰੇ ਦੇ ਗਏ ਵੀ ਆਪਣੇ ਹੈਲਥ ਕਾਰਪੋਰੇਸ਼ਨ ਦਾ ਚੇਅਰਮੈਨ ਆ, ਸਾਨੂੰ ਮੁੜ ਕੇ ਕੰਮ ਨਹੀਂ ਕਰਨ ਦੇਣਾ। ਐਡੇ ਐਡੇ ਵੱਡੇ ਬੋਰਡ ਲਾਏ, ਉਹਨਾਂ ਦੇ ਪੈਸੇ ਵੀ ਖਰਚ ਕਰਾਏ ਲੋਕਾਂ ਦੇ, ਤੇ ਉੱਥੇ ਫੇਰ ਅੱਜ ਪ੍ਰਾਪਰਟੀ ਵੇਚ ਰਹੇ। ਸ਼ਾਇਦ ਇਹਨਾਂ ਨੂੰ ਪੁੱਛਿਓ ਵੀ ਇਹ ਜਿਹੜਾ ਪ੍ਰੋਸੈਸ ਚੱਲ ਰਿਹਾ ਇਹ ਤੁਹਾਡੀ ਨੌਲੇਜ ਆ? ਕਿਉਂਕਿ ਉਹ ਤੇ ਆਪੋ ਆਪਣੀ ਜਿਹੜੀ ਆ ਉਹ ਆਪੋ ਆਪਣੀ ਲੀਡਰੀ ਬਚਾ ਰਹੇ ਨੇ, ਆਪਣਾ ਬਚਾ ਰਹੇ ਨੇ ਕਿ ਮੈਨੂੰ ਗਾਂਹ ਟਿਕਟ ਮਿਲ ਜੇ ਤੇ ਇੰਨਾ ਹੀ ਬੜਾ। ਉਹ ਤੇ ਆਪੋ ਆਪਣੀ ਦੌੜ ਦੇ ਵਿੱਚ ਝਾੜੂ ਵਾਲੇ ਲੱਗ ਗਏ ਨੇ, ਇੱਕ ਅਨਾਰ 100 ਬਿਮਾਰ ਵਾਲੀ ਹੁਣ ਗੱਲ ਹੈ ਇਹਨਾਂ ਦੀ। ਜਿਹੜੇ ਇਹਨਾਂ ਨੇ ਚੇਲੇ ਪਾਏ ਸੀ ਉਹ ਗੁਰੂ ਬਣੀ ਫਿਰਦੇ ਨੇ। ਉਹ ਕਹਿੰਦੇ ਇਹ ਗੁਰੂ ਜਿਹੜਾ ਇਹ ਤੇ ਅਸੀਂ ਕੱਟਤਾ ਇਹਨੂੰ। ਸੋ ਤੇ ਉਹ ਇੱਕ ਸਾਲ ਤੇ ਹੁਣ ਇਹੋ ਲੜਾਈ ਲੜ ਰਿਹਾ ਕਿ ਮੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਟਿਕਟ ਮਿਲਦੀ ਆ ਕਿ ਨਹੀਂ ਮਿਲਦੀ। ਸੋ ਇਹ ਜਿਹੜਾ ਬੜਾ ਅਹਿਮ ਮਸਲਾ, ਇਹਦੀ ਲੋੜ ਪਈ ਤੇ ਇਹਦਾ ਵਿਰੋਧ ਕਰਾਂਗੇ। ਜਦੋਂ ਵੀ ਇਹ ਪੁੱਡਾ ਸੇਲ ਕਰੂਗੀ, ਇਹਦਾ ਡਟ ਕੇ ਵਿਰੋਧ ਕਰਾਂਗੇ, ਜੋ ਵੀ ਐਫਰਟਸ ਕਰਨੇ ਪਏ। ਇਹ ਜਿਹੜੀ ਆਪਣਾ ਰੈਸਟ ਹਾਊਸ ਵਾਲੀ ਜਗ੍ਹਾ ਤੇ ਹਸਪੀਟਲ ਵਾਲੀ ਜਗ੍ਹਾ, ਇਹਨੂੰ ਆਪਾਂ ਵੇਚਣ ਨਹੀਂ ਦੇਵਾਂਗੇ, ਕਿਉਂਕਿ ਇਹ ਬਹੁਤ ਜ਼ਰੂਰੀ ਨੇ ਕਿ ਜਿਹੜੀਆਂ ਅੰਗਰੇਜ਼ਾਂ ਦੇ ਵੇਲੇ ਦੀਆਂ ਪ੍ਰਾਪਰਟੀਆਂ, ਇਹ ਯਾਦਗਾਰਾਂ ਨੇ ਇਹਨਾਂ ਨੂੰ। ਹੋਰ ਦੱਸੋ ਵੀ ਰੈਸਟ ਹਾਊਸ ਤੋਂ ਇਲਾਵਾ ਤੁਹਾਡੇ ਕੋਲ ਕਿਹੜੀ ਪ੍ਰਾਪਰਟੀ ਆ ਜੀ?
ਜੇ ਕੋਈ ਬਾਹਰੋਂ ਗੈਸਟ ਆਉਂਦਾ, ਕਿੱਥੇ ਸਟੇ ਕਰ ਸਕਦਾ? ਡਿਸਟ੍ਰਿਕਟ ਹੈੱਡਕੁਆਟਰ ਤੇ ਬੈਠੇ ਆ। ਸੋ ਇਹ ਵੀ ਜਿਹੜਾ ਬੜਾ ਜ਼ਰੂਰੀ ਅਹਿਮ ਮਸਲਾ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ, ਇਹਨੂੰ ਵੀ ਤੁਸੀਂ ਜਿਹੜਾ ਵਾ ਇਹਨੂੰ
ਸਰ, ਇਸ ਸਰਕਾਰ ਦੇ ਵਿੱਚ ਵੱਡਾ ਕੰਮ ਕੀਤਾ ਜਾ ਰਿਹਾ ਜੀ। ਗੁਰਦਾਸਪੁਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜ਼ਿਲ੍ਹਾ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਇੱਥੇ ਕੋਈ ਦਿੱਤਾ ਨਹੀਂ ਜਾ ਰਿਹਾ, ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਉਹ ਬਿਲਕੁਲ, ਜਿਹੜੀ ਗੁਰਦਾਸਪੁਰ ਨੂੰ ਜ਼ਿਲ੍ਹਾ ਤੋੜਨ ਦੀ ਗੱਲ ਕੀਤੀ ਜਾ ਰਹੀ ਹੈ, ਸਾਡੀ ਗਵਰਨਮੈਂਟ ਦੇ ਵਿੱਚ ਵੀ ਚੱਲੀ ਸੀ ਤੇ ਜਦੋਂ ਚੱਲੀ ਸੀ ਤੇ ਆਪਣੇ ਸਾਰੇ ਵਕੀਲ ਸਾਹਿਬਾਨਾਂ ਨੇ ਧਰਨਾ ਲਗਾਇਆ ਸੀ ਡਾਕਖਾਨੇ ਚੌਂਕ 'ਚ। ਓਪਨਲੀ ਉੱਥੇ ਇਸ ਗੱਲ ਦਾ ਵਿਰੋਧ ਕੀਤਾ ਸੀ ਆਪਣੀ ਸਰਕਾਰ ਦੇ ਵਿੱਚ ਵੀ, ਤੇ ਐਮਐਲਏ ਸਾਹਿਬ ਨੇ ਚੀਫ ਸੈਕਟਰੀ ਤੇ ਸੀਐਮ ਸਾਹਿਬ ਨਾਲ ਉਦੋਂ ਮਿਲ ਕੇ ਗੱਲ ਵੀ ਕੀਤੀ ਸੀ ਕਿ ਇਹ ਕੰਮ ਨਹੀਂ ਮੈਂ ਹੋਣ ਦੇਣਾ, ਤੇ ਉਦੋਂ ਇਹ ਰੋਕ ਲੱਗੀ ਸੀ। ਅੱਜ ਵੀ ਪਹਿਲੇ ਦਿਨ ਜਦੋਂ ਵਕੀਲ ਸਾਹਿਬਾਂ ਨੇ ਹੜਤਾਲ ਕੀਤੀ ਆ, ਪਹਿਲੇ ਦਿਨ ਮੈਂ ਉੱਥੇ ਆਪ ਬੋਲ ਕੇ ਆਇਆ, ਜਿੱਥੇ ਲੋੜ ਪਈ ਡਟ ਕੇ ਵਿਰੋਧ ਕਰਾਂਗੇ। ਇਹ ਪੁਰਾਣਾ ਜਿਹੜਾ ਵਾ ਗੁਰਦਾਸਪੁਰ ਦੀ ਹੋਂਦ ਜਿਹੜੀ ਆ ਉਹਨੂੰ ਖਤਮ ਕਰਨਾ ਚਾਹੁੰਦੇ ਨੇ। ਇਹ ਜ਼ਿਲ੍ਹਾ ਨਹੀਂ, ਜ਼ਿਲ੍ਹੀਆਂ ਬਣਾਉਣਾ ਚਾਹੁੰਦੇ ਨੇ ਆਪਣੇ ਫਾਇਦਿਆਂ ਲਈ। ਸੋ ਇਹਨੂੰ ਜਿਹੜਾ ਅਸੀਂ ਇਹਦੀ ਆਪਣੇ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇਹਦੇ ਖਿਲਾਫ ਜਿਹੜਾ ਡਟ ਕੇ ਸਾਨੂੰ ਵਿਰੋਧ ਕਰਨਾ ਪਿਆ ਉਹਦਾ ਕਰਾਂਗੇ। ਸੋ ਅੱਜ ਤੁਹਾਨੂੰ ਸਾਰੇ ਇਸ ਮੁੱਦਿਆਂ ਕਰਕੇ ਤੁਹਾਨੂੰ ਖੇਚਲ ਦਿੱਤੀ ਆ। ਸੋ ਤੁਹਾਡੇ ਸਾਰੇ ਮੀਡੀਆ ਸਾਥੀਆਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਅੱਜ ਤੁਸੀਂ ਸਾਰੇ ਇੱਥੇ ਪਹੁੰਚ ਕੇ ਸਾਡੀ ਗੱਲ ਜਿਹੜੀ ਆ ਉਹ ਪਬਲਿਕ ਨੂੰ ਰੱਖੀ ਆ, ਕਿਉਂਕਿ ਜਦੋਂ ਕੁਝ ਲੋਕ ਜਿਹੜੇ ਗਲਤ ਪ੍ਰਚਾਰ ਕਰਦੇ ਆ ਤੇ ਲੋਕਾਂ ਦੇ ਅਸੀਂ ਚੁਣੇ ਹੋਏ ਨੁਮਾਇੰਦੇ ਆ, ਇਹਨਾਂ ਨੂੰ ਅਸੀਂ ਜਵਾਬਦੇਹ ਨਹੀਂ, ਲੋਕਾਂ ਨੂੰ ਅਸੀਂ ਜਵਾਬਦੇਹ ਆ, ਕਿਉਂਕਿ ਛੋਟੀ ਉਮਰ ਦੇ ਵਿੱਚ ਲੋਕਾਂ ਨੇ ਸਾਨੂੰ ਮੈਨੂੰ ਬਤੌਰ ਪ੍ਰਧਾਨ ਚੁਣਿਆ, ਐਮਐਲਏ ਸਾਹਿਬ ਨੂੰ ਦੋ ਵਾਰੀ ਹਲਕਾ ਵਿਧਾਇਕ ਚੁਣਿਆ, ਈਵਨ then ਕੋਈ ਵੀ ਇਲੈਕਸ਼ਨ ਆਈ ਆ ਤੇ ਡਟ ਕੇ ਸਾਥ ਦਿੱਤਾ। ਸੋ ਜਦੋਂ ਵੀ ਕੋਈ ਗੱਲ ਹੁੰਦੀ ਆ ਤੇ ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਲੋਕਾਂ ਨੂੰ ਉਹਦੀ ਕਲੈਰਿਟੀ ਦਈਏ। ਉਸ ਤੋਂ ਇਲਾਵਾ ਇਸ ਤੋਂ ਇਲਾਵਾ ਜੋ ਗੱਲਾਂ ਕੀਤੀਆਂ, ਜੇ ਕੋਈ ਇਹਦੇ ਵਿੱਚ 19 21 ਆ ਤੇ ਇੱਥੋਂ ਵਾਲਾ ਲੀਡਰ ਜਦੋਂ ਮਰਜ਼ੀ ਇਕੱਠੇ ਬੈਠ ਕੇ ਇੱਕ ਟੇਬਲ ਤੇ ਬਿਠਾ ਲਿਓ, ਜਦੋਂ ਮਰਜ਼ੀ ਮੇਰੇ ਨਾਲ ਗੱਲ ਕਰ ਲੇ। ਸੋ ਧੰਨਵਾਦ ਜੀ ਤੁਹਾਡਾ।